ਪੰਜਾਬ ਦੇ ਵਿੱਚ ਬਣੀ ਨਵੀਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹ ਗਰੰਟੀ ਦੇ ਕੇ ਆਈ ਹੈ ਵੀ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਬੰਦ ਕਰਾਂਗੇ, ਮਾਈਨਿੰਗ ਜਿਹੜਾ ਮਾਫੀਆ ਹੈ ਉਹਨੂੰ ਪ੍ਰੋਪਰ ਤੌਰ ਤੇ ਖਤਮ ਕਰ ਦੇਵਾਂਗੇ। ਪਰ 3 ਸਾਲ ਬੀਤ ਜਾਣ ਤੋਂ ਬਾਅਦ ਹੁਸ਼ਿਆਰਪੁਰ ਦਾ ਕੰਢੀ ਦਾ ਇਲਾਕਾ, ਜਿਹਦੇ ਦੋ ਹਲਕੇ ਮੁਕੇਰੀਆਂ ਤੇ ਦਸੂਹਾ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦੀ ਚਪੇਟ ਦੇ ਵਿੱਚ ਹੈ, ਤੇ ਉਸੇ ਹੀ ਇਲਾਕੇ ਦੇ ਵਿੱਚ ਹੋਰ ਨਵੇਂ ਸਟੋਨ ਕ੍ਰੈਸ਼ਰਾਂ ਨੂੰ ਪ੍ਰਵਾਨਗੀ ਭਗਵੰਤ ਮਾਨ ਦੀ ਪੰਜਾਬ ਸਰਕਾਰ ਤੇ ਉਹਦੇ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦੇ ਵੱਲੋਂ ਦੇ ਦਿੱਤੀ ਗਈ। ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ ਧਰਮਿੰਦਰ YouTube ਤੇ Facebook ਦੇ ਚੈਨਲ ਦੇ ਉੱਤੇ। ਮੈਂ ਆਸ ਕਰਦਾ ਤੁਸੀਂ ਲਗਾਤਾਰ ਸਾਡੇ ਵੀਡੀਓਜ਼ ਨੂੰ ਲਾਈਕ ਕਰ ਰਹੇ ਹੋ, ਦੇਖ ਰਹੇ ਹੋ ਤੇ ਸਾਡੀ ਗੱਲ ਨੂੰ ਹੋਰ ਲੋਕਾਂ ਤੱਕ ਪੁੱਜਦੀ ਕਰ ਰਹੇ ਹੋ। ਇਹ ਸਾਡੇ ਸੰਘਰਸ਼ ਦੇ ਵਿੱਚ ਇੱਕ ਤੁਹਾਡਾ ਸਾਥ ਹੈ, ਇੱਕ ਤਾਕਤ ਹੈ, ਕਿਉਂਕਿ ਜ਼ਿਆਦਾਤਰ ਮੀਡੀਆ ਜਿਹੜਾ ਸਰਕਾਰ ਦੇ ਵੱਲੋਂ ਮੈਨੇਜ ਕੀਤਾ ਜਾਂਦਾ ਤੇ ਸਰਕਾਰ ਦੇ ਵਿਰੁੱਧ ਜਿਹੜੀਆਂ ਆਵਾਜ਼ਾਂ ਉੱਠਦੀਆਂ ਆ, ਉਹਨਾਂ ਨੂੰ ਲੋਕਾਂ ਤੱਕ ਪੁੱਜਣ ਨਹੀਂ ਦਿੱਤਾ ਜਾਂਦਾ, ਜਿਹਦੇ ਕਰਕੇ ਜਿਹੜਾ ਸਾਡੇ ਸੰਘਰਸ਼ ਆ ਉਹ ਹੇਠਾਂ ਰਹਿ ਜਾਂਦੇ ਆ। ਤੇ ਮੈਂ ਲਗਾਤਾਰ ਅਪੀਲ ਕਰਦਾ, ਸਾਡੀਆਂ ਤਸਵੀਰਾਂ ਨੂੰ, ਸਾਡੀਆਂ ਵੀਡੀਓਜ਼ ਨੂੰ ਲਗਾਤਾਰ ਹੋਰ ਲੋਕਾਂ ਤੱਕ ਪੁੱਜਦੇ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਆਪਣੇ ਕੀਮਤੀ ਸੁਝਾਅ ਕਮੈਂਟਾਂ ਦੇ ਜ਼ਰੀਏ ਸਾਨੂੰ ਦਿੰਦੇ ਰਹੋ। ਅੱਜ ਹੁਸ਼ਿਆਰਪੁਰ ਦੇ ਕੰਢੀ ਦੇ ਇਲਾਕੇ ਦੇ ਵਿੱਚ ਅੱਡਾ ਝੀਰ ਦਾ ਖੂਹ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ ਪੈਂਦਾ ਹੈ, ਜਿੱਥੇ ਕ੍ਰੈਸ਼ਰਾਂ ਦੀ ਲਗਾਤਾਰ ਭਰਮਾਰ ਹੋਰ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਲੋਕ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਤਲਵਾੜੇ ਦੇ ਵਿੱਚ ਲਗਾਤਾਰ ਸੰਘਰਸ਼ ਕਰ ਰਹੇ ਆ, ਜਿੱਥੇ ਸਵਾਂ ਦਰਿਆ ਪੱਟਿਆ ਜਾ ਰਿਹਾ ਹੈ, ਸ਼ਿਵਾਲਿਕ ਪਹਾੜੀਆਂ ਪੱਟੀਆਂ ਜਾ ਰਹੀਆਂ ਹੈ। ਹਾਜੀਪੁਰ ਦੇ ਵਿੱਚ ਸੰਘਰਸ਼ ਕਰ ਰਹੇ ਆ, ਜਿੱਥੇ ਲਗਾਤਾਰ ਵਾਹੀਯੋਗ ਖੇਤ ਪੱਟੇ ਜਾ ਰਹੇ ਆ ਤੇ ਝੀਰ ਦੀ ਖੂਹੀ ਵਾਲਾ ਥਲਕਾ ਇਲਾਕਾ, ਜਿਹਦੇ 'ਚ ਚੱਕ ਮੀਰਪੁਰ, ਹੰਦਵਾਲ, ਚੰਗੜਵਾ, ਇਹ ਸਾਰੇ ਜਿਨ੍ਹਾਂ ਨੂੰ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਤੇ ਸਟੋਨ ਕ੍ਰੈਸ਼ਰਾਂ ਦੀਆਂ ਪ੍ਰਦੂਸ਼ਣ ਤੋਂ ਲਗਾਤਾਰ ਪਰੇਸ਼ਾਨ ਹੈ। ਇਹਨਾਂ ਲੋਕਾਂ ਵੱਲੋਂ ਲਗਾਤਾਰ ਮਹਿਕਮਿਆਂ ਨੂੰ, ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਹੈ, ਚਾਹੇ ਮਾਈਨਿੰਗ ਦਾ ਹੈ, ਚਾਹੇ ਡੀਸੀ ਹੁਸ਼ਿਆਰਪੁਰ ਹੈ, ਐਸਐਸਪੀ ਹੁਸ਼ਿਆਰਪੁਰ ਹੈ, ਉਹਨਾਂ ਨੂੰ ਲਗਾਤਾਰ ਚਿੱਠੀਆਂ, ਮੰਗ ਪੱਤਰ, ਦਰਖਾਸਤਾਂ, ਐਪਲੀਕੇਸ਼ਨਾਂ ਦਿੱਤੀਆਂ ਜਾਂਦੀਆਂ, ਪਰ ਜ਼ਮੀਨੀ ਹਕੀਕਤ ਦੇ ਉੱਪਰ ਕੋਈ ਵੀ ਚੀਜ਼ ਜਿਹੜੀ ਹੈ ਦੇਖਣ ਨੂੰ ਨਹੀਂ ਮਿਲ ਰਹੀ, ਕੋਈ ਵੀ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਦੇਖਣ ਨੂੰ ਮਿਲ ਰਹੀ ਹੈ। ਹੋ ਕੀ ਰਿਹਾ ਹੈ? ਨਵੇਂ ਸਟੋਨ ਕ੍ਰੈਸ਼ਰ ਇਸ ਇਲਾਕੇ ਦੇ ਵਿੱਚ ਹੋਰ ਪੰਜ ਨਵੇਂ ਸਟੋਨ ਕ੍ਰੈਸ਼ਰਾਂ ਨੂੰ ਐਨਓਸੀ ਜਾਰੀ ਕਰ ਦਿੱਤੀ ਸਟੋਨ ਕ੍ਰੈਸ਼ਰ ਐਸਟੈਬਲਿਸ਼ ਕਰਨ ਦੇ ਲਈ। ਇੱਕ ਸਟੋਨ ਕ੍ਰੈਸ਼ਰ ਢਾਡਿਆਂ ਦੇ ਵਿੱਚ ਕਹਿ ਲਈਏ ਬੇਲੇ ਸਰਿਆਣੇ ਨਾਮਨਗਰ ਦੇ ਵਿੱਚ ਲਗਾ ਦਿੱਤਾ ਗਿਆ ਤੇ ਜਦ ਕਿ ਉਸ ਸਟੋਨ ਕ੍ਰੈਸ਼ਰ ਦੇ ਵੱਲੋਂ ਜਿਹੜੀਆਂ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਜਿਹੜੀਆਂ ਪਾਲਿਸੀ ਹੈ, ਉਹਦੇ ਜਿਹੜੇ ਕੰਡੀਸ਼ਨਾਂ ਆ, ਉਹਨੂੰ ਲਗਾਤਾਰ ਛਿੱਕੇ ਟੰਗ ਦਿੱਤਾ ਗਿਆ, ਜਿਹੜੀਆਂ ਇਹ ਕਹਿੰਦੀਆਂ ਵੀ ਕੋਈ ਵੀ ਕ੍ਰੈਸ਼ਰ ਪਿੰਡ ਦੀ ਫਿਰਨੀ ਤੋਂ 500 ਮੀਟਰ ਦੂਰ ਹੋਣਾ ਚਾਹੀਦਾ, ਜਦ ਕਿ ਨਾਮਨਗਰ ਜਿਹੜਾ ਪਿੰਡ ਹੈ ਉਹਦੇ ਘਰ ਹੈ ਜਿਹੜੇ ਮਹਿਜ਼ ਕ੍ਰੈਸ਼ਰ ਤੋਂ 100 ਮੀਟਰ ਦੀ ਦੂਰੀ ਤੇ ਹੈ। ਇੱਕ ਮਸਜਿਦ ਹੈ ਜਿਹੜੀ ਕ੍ਰੈਸ਼ਰ ਤੋਂ ਮਹਿਜ਼ 200 ਮੀਟਰ ਦੀ ਦੂਰੀ ਤੇ ਹੈ। ਇੱਕ ਸਕੂਲ ਹੈ, ਉਹ ਮਹਿਜ਼ 500 ਮੀਟਰ ਦੀ ਦੂਰੀ ਦੇ ਉੱਪਰ ਹੈ। ਤੇ ਇਹ ਸਾਰੇ ਸਟੋਨ ਕ੍ਰੈਸ਼ਰ ਦੀ ਢੋ ਢੁਆਈ ਦਾ ਕੰਮ ਪਿੰਡ ਲਗਭਗ 7 ਤੋਂ 8 ਪਿੰਡਾਂ ਦੇ ਵਿੱਚੋਂ ਹੋਣਾ ਹੈ, ਜਿਹਦੇ ਨਾਲ ਹੰਦਵਾਲ ਉਲਾਹਾ, ਅਜਮੇਰਾ, ਲੁਧਿਆੜੀ, ਸਰਿਆਣਾ, ਕਾਂਜੂਪੁਰ, ਸਾਰੇ ਪਿੰਡਾਂ ਨੂੰ ਜਿਹੜਾ ਹੈ, ਜਿਹੜੀ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਦੀ ਜਿਹੜੀ ਭਾਰੀ ਭਰਕਮ ਗੱਡੀਆਂ ਦੀ ਆਵਾਜਾਈ ਹੈ, ਉਹਦੇ ਵੱਲੋਂ ਉਹਦਾ ਨੁਕਸਾਨ ਝੱਲਣਾ ਪੈਣਾ ਹੈ। ਬੇਲੇ ਸਰੈਣੇ ਦੇ ਵਿੱਚੋਂ ਇੱਕ ਹੋਰ ਨਵੀਂ ਬਣੀ ਪੰਚਾਇਤ ਹੈ, ਜਿਹਨੂੰ ਅਸੀਂ ਨਵੇਂ ਘਰ ਕਹਿੰਦੇ ਆ। ਉਸ ਪੰਚਾਇਤ ਦੇ ਵਿੱਚ ਇੱਕ ਹੋਰ ਸਟੋਨ ਕ੍ਰੈਸ਼ਰ ਨੂੰ ਪਰਮਿਸ਼ਨ ਦਿੱਤੀ, ਉਹਦੇ ਵੱਲੋਂ ਕੰਸਟਰਕਸ਼ਨ ਦਾ ਕੰਮ ਲਗਾ ਦਿੱਤਾ ਗਿਆ। ਇਸ ਗੱਲ ਨੂੰ ਲੈ ਕੇ ਪਿਛਲੀ 23 ਤਰੀਕ ਨੂੰ ਡੀਸੀ ਹੁਸ਼ਿਆਰਪੁਰ ਨੂੰ ਮੰਗ ਪੱਤਰ ਦਿੱਤਾ। ਏਡੀਸੀ ਰਾਹੁਲ ਚਾਬਾ ਦੇ ਨਾਲ ਲਗਾਤਾਰ ਮੀਟਿੰਗ ਹੋਈ ਹੈ ਇਸ ਗੱਲ ਦੇ ਉੱਪਰ ਤੇ ਉਹਨਾਂ ਨੇ ਕਿਹਾ ਵੀ ਮੈਂ ਬਕਾਇਦਾ ਫੌਰੀ ਤੌਰ ਤੇ ਕਮੇਟੀ ਬਣਾ ਕੇ ਇਹਦੇ ਉੱਪਰ ਕਾਰਵਾਈ ਕਰਾਂਗੇ। ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮਿਲ ਕੇ ਆਏ, ਉਹਨਾਂ ਨੇ ਦੀਪਕ ਹੋਣੀ ਜਿਹੜੇ ਐਕਸੀਅਨ ਹੈ ਹੁਸ਼ਿਆਰਪੁਰ ਪੋਲਿਊਸ਼ਨ ਕੰਟਰੋਲ ਬੋਰਡ ਦੇ, ਉਹਨਾਂ ਨੇ ਕਿਹਾ ਵੀ ਅਸੀਂ ਜ਼ਮੀਨੀ ਹਕੀਕਤ ਦੇ ਉੱਪਰ ਦੇਖਾਂਗੇ, ਲੋਕਾਂ ਨਾਲ ਮਿਲਾਂਗੇ ਤੇ ਜੇ ਸਾਡੇ ਕਾਨੂੰਨ ਦੀ ਸਾਡੀ ਉਲੰਘਣਾ ਹੁੰਦੀ ਹੋਈ ਇਸ ਕ੍ਰੈਸ਼ਰ ਨੂੰ ਫੌਰੀ ਤੌਰ ਤੇ ਅਸੀਂ ਬੰਦ ਕਰਾਂਗੇ। ਪਰ ਹੇਠਾਂ ਪ੍ਰਸ਼ਾਸਨ ਦੇ ਵੱਲੋਂ ਨਾ ਆਣਾ ਇਹ ਸਾਫ਼ ਜਾਪਦਾ ਆ ਵੀ ਪ੍ਰਸ਼ਾਸਨ ਮਾਈਨਿੰਗ ਮਾਫੀਆ ਦੇ ਹੱਥਾਂ ਦੇ ਵਿੱਚ ਖੇਡ ਰਿਹਾ, ਜਿਹਦੇ ਕਰਕੇ ਇਹ ਇਲਾਕਾ ਹੋਰ ਤਬਾਹੀ ਦੇ ਵੱਲ ਨੂੰ ਧੱਕਿਆ ਜਾ ਰਿਹਾ ਹੈ। ਹੰਦਵਾਲ ਦੇ ਵਿੱਚ ਇੱਕ ਹੋਰ ਸਟੋਨ ਕ੍ਰੈਸ਼ਰ ਜਿਹੜਾ ਲੱਗ ਰਿਹਾ ਹੈ, ਇਸ ਕਰਕੇ ਹੰਦਵਾਲ ਦੇ ਲੋਕ ਲਗਾਤਾਰ ਪਹਿਲਾਂ ਹੀ ਜਿਹੜੇ ਸਟੋਨ ਕ੍ਰੈਸ਼ਰਾਂ ਤੋਂ ਪ੍ਰਭਾਵਿਤ ਹੈ, ਉਹ ਲਗਾਤਾਰ ਪਿਛਲੇ 2012 ਤੋਂ ਲਗਾਤਾਰ ਸੰਘਰਸ਼ ਕਰ ਰਹੇ ਆ ਵੀ ਮਾਈਨਿੰਗ ਬੰਦ ਹੋਵੇ। 2023 ਦੇ ਵਿੱਚ ਪਾਣੀ ਆਇਆ, ਹੜ੍ਹ ਆਇਆ, ਉਸ ਹੜ੍ਹ ਕਰਕੇ ਕਹਿ ਲਈਏ ਨਵੇਂ ਘਰ ਕਹਿ ਲਈਏ ਜਾਂ ਪਰਲੇ ਹਿਮਾਚਲ ਦੇ ਪਿੰਡ ਕਰ ਲਈਏ, ਥਰਲੇ ਕਹਿ ਲਈਏ, ਢਾਡਿਆ, ਜਮੇਰਾ, ਨਾਲ ਲੱਗਦਾ ਬੇਲਾ ਸਰਿਆਣਾ ਲਗਾਤਾਰ ਕੱਟ ਹੋ ਗਿਆ ਸੀਗਾ ਪੰਜਾਬ ਦੇ ਪਿੰਡ। ਡੀਸੀ ਹੁਸ਼ਿਆਰਪੁਰ ਮੈਡਮ ਕੋਮਲ ਮਿੱਤਲ ਨੇ ਬਕਾਇਦਾ ਦੌਰਾ ਕੀਤਾ ਸੀਗਾ ਇਹਨਾਂ ਇਲਾਕਿਆਂ ਦਾ, ਪਰ ਜ਼ਮੀਨੀ ਹਕੀਕਤ ਤੇ ਮੈਡਮ ਹੁਣਾਂ ਨੂੰ ਆ ਕੇ ਦੇਖਣਾ ਚਾਹੀਦਾ ਵੀ ਇਹ ਇਲਾਕੇ ਦੇ ਵਿੱਚ ਮਾਈਨਿੰਗ ਹੋ ਸਕਦੀ ਹੈ। ਇਕੋਲੋਜੀਕਲੀ ਇਹ ਇਲਾਕਾ ਸੈਂਸਿਟਿਵ ਹੈ। ਸਾਡੇ ਉੱਪਰ ਮੈਂ 200 ਫੁੱਟ ਉੱਪਰ ਜੇ ਕਹਿ ਲਈਏ, ਪੰਜਾਬ ਦਾ ਇਕਲੌਤਾ ਮਿੱਟੀ ਦਾ ਬਣਿਆ ਬੰਨ੍ਹ ਹੈ ਪੌਂਗ ਡੈਮ। ਉਹਦੇ ਹੇਠਾਂ ਜੇ ਗੱਲ ਕਰਨੀ ਹੋਵੇ 52 ਗੇਟ ਹੈ, ਉਹਦੇ ਤੋਂ ਸ਼ਾਹ ਨਹਿਰ ਬਰਾਜ ਬਣਿਆ ਹੋਇਆ ਹੈ, ਜਿਹਦੇ ਚੋਂ 3 ਕਰੋੜ ਦੀ ਰੋਜ਼ਾਨਾ 24 ਘੰਟਿਆਂ ਦੀ ਬਿਜਲੀ ਤਿਆਰ ਹੋ ਕੇ ਲੋਕਾਂ ਦੀ ਜੇਬਾਂ 'ਚ ਜਾਂਦੀ ਹੈ। ਸਾਡੇ ਮੁਕੇਰੀਆਂ ਦੇ ਵਿੱਚ ਇਕੱਲੇ ਆ 18 ਨਹਿਰਾਂ ਇਰੀਗੇਸ਼ਨ ਦੇ ਲਈ ਇਸੇ ਸ਼ਾਹ ਨਹਿਰ ਬਰਾਜ ਮੁਕੇਰੀਆਂ ਹਾਈਡਲ ਦੇ ਵਿੱਚੋਂ ਕੱਢੀਆਂ ਹੋਈਆਂ ਹੈ। ਆਪਾਂ ਅੱਗੇ ਤਾਂ ਪੰਜਾਬ ਦੀ ਗੱਲ ਹੀ ਨਹੀਂ ਕਰਦੇ ਕਿ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਹਦਾ ਪਾਣੀ ਜਾਂਦਾ, ਕਿੱਥੇ ਕਿੱਥੇ ਇਹਦੀ ਸਿੰਚਾਈ ਦਾ ਹੁੰਦਾ ਆ, ਹੋਰ ਦਸੂਹਾ, ਹੋਰ ਹਲਕਿਆਂ ਤੱਕ ਪਹੁੰਚ ਹੁੰਦੀ ਹੈ। ਪਰ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀ ਇਹ ਦੇਖ ਨਹੀਂ ਰਹੇ ਵੀ ਇਕੋਲੋਜੀਕਲੀ ਇਹ ਇਲਾਕਾ ਸੈਂਸਿਟਿਵ ਹੈ। ਇੱਥੇ ਉੱਪਰ ਡੈਮ ਹੈ, ਥੱਲੇ ਸ਼ਾਹ ਨਹਿਰ ਬਰਾਜ ਹੈ, ਮੁਕੇਰੀਆਂ ਹਾਈਡਲ ਹੈ, ਛੋਟੀਆਂ ਵੱਡੀਆਂ ਨਹਿਰਾਂ ਹੈ, ਛੋਟੀਆਂ ਸੜਕਾਂ ਹੈ। ਕਹਿ ਲਈਏ ਜ਼ਮੀਨ ਦੇ ਜਿਹੜੀ ਪਾਣੀ ਹੈ, ਮਹਿਜ਼ 10-15 ਫੁੱਟ ਤੇ ਪਾਣੀ ਇੱਥੇ ਆ ਜਾਂਦਾ ਹੈ। ਪਾਣੀ ਦੀ ਬਹੁਤ ਭਰਮਾਰ ਹੈ, ਪਰ ਜਿੱਦਾਂ ਮਾਈਨਿੰਗ ਇਹ 100-100, 150-150 ਫੁੱਟ ਤੱਕ ਇੱਥੇ ਕੀਤੀ ਜਾ ਰਹੀ ਹੈ ਤੇ ਲਗਾਤਾਰ ਇੱਥੋਂ ਦਾ ਪਾਣੀ ਵੀ ਜਿਹੜਾ ਡੂੰਘਾ ਹੋ ਰਿਹਾ, ਲੋਕ ਪਾਣੀ ਤੋਂ ਵੀ ਜਿਹੜੇ ਤਰਸ ਰਹੇ ਆ। ਤੇ ਕ੍ਰਸ਼ਰ ਦਾ ਸ਼ੋਰ ਪ੍ਰਦੂਸ਼ਣ ਹੈ, ਬੱਚੇ ਘਰਾਂ ਦੇ ਵਿੱਚ ਪੜ੍ਹ ਹੀ ਨਹੀਂ ਸਕਦੇ, ਇੰਨਾ ਜ਼ਿਆਦਾ ਸਾਊਂਡ ਹੁੰਦਾ ਜਦੋਂ ਪੱਥਰ ਤੋੜਿਆ ਜਾਂਦਾ। ਇਹ ਘਰਾਂ ਦੀ ਆਬਾਦੀ ਤੋਂ ਦੂਰ ਹੋਣੇ ਚਾਹੀਦੇ ਆ, ਪਰ ਜ਼ਮੀਨੀ ਹਕੀਕਤ ਦੇ ਉੱਪਰ ਇਹ ਹਾਲਾਤ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਇਸ ਗੱਲ ਨੂੰ ਲੈ ਕੇ ਅੱਜ ਅੱਡਾ ਝੀੜ ਦੀ ਖੂਹੀ ਦੇ ਵਿੱਚ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਜਿਹਦੇ ਵਿੱਚ ਅਲੱਗ-ਅਲੱਗ ਪਿੰਡਾਂ ਨੇ ਸ਼ਮੂਲੀਅਤ ਕੀਤੀ, ਪਿੰਡਾਂ ਦੇ ਲੋਕਾਂ ਨੇ, ਵੱਡੀ ਗਿਣਤੀ 'ਚ ਔਰਤਾਂ ਨੇ ਸ਼ਮੂਲੀਅਤ ਕੀਤੀ, ਵੱਖ-ਵੱਖ ਆਗੂਆਂ ਨੇ ਉੱਥੇ ਆਪਣੀ ਗੱਲ ਵੀ ਰੱਖੀ, ਜਿਹੜੇ ਲਗਾਤਾਰ ਆਪਣੇ ਪਿੰਡਾਂ ਦੀ ਅਗਵਾਈ ਕਰਦੇ ਆ। ਤੇ ਇਹ 'ਚ ਹੋਰ ਖਾਸ ਗੱਲ ਹੈ ਵੀ ਪਿੰਡਾਂ ਦੇ ਸਰਪੰਚਾਂ ਨੇ ਵੀ ਇਹ ਗੱਲ ਕਹੀ ਵੀ ਸਟੋਨ ਕ੍ਰੈਸ਼ਰ ਸਾਡੇ ਪਿੰਡਾਂ ਦੇ ਵਿੱਚ ਨਹੀਂ ਲੱਗਣੇ ਚਾਹੀਦੇ, ਉਹਨਾਂ ਨੇ ਇੱਥੇ ਆਪਣੀ ਗੱਲ ਵੀ ਰੱਖੀ। ਉਹਦੇ ਤੋਂ ਅੱਗੇ ਭਗਵੰਤ ਮਾਨ ਸਰਕਾਰ ਦਾ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੇ ਨਾਲ ਹੀ ਮਾਈਨਿੰਗ ਮਹਿਕਮੇ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਇੱਥੇ, ਜਿਹੜਾ ਭਗਵੰਤ ਮਾਨ ਇਹ ਕਹਿੰਦਾ ਵੀ ਮੈਂ ਕੋਈ ਧਰਨੇ ਨਹੀਂ ਲੱਗਣ ਦੇਵਾਂਗਾ, ਤੇ ਲੋਕਾਂ ਨੂੰ ਮਜਬੂਰ ਕਰ ਦਿੱਤਾ ਸੜਕਾਂ ਦੇ ਉੱਪਰ ਆਉਣ ਦੇ ਲਈ। ਜਿਹੜੀ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਲੰਬੇ ਅਰਸੇ ਤੋਂ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਬੋਲ ਰਹੀ ਹੈ, ਉਹਦੀ ਮਜਬੂਰੀ ਬਣ ਗਈ ਵੀ ਦੁਬਾਰਾ ਤੋਂ ਲੋਕਾਂ ਨੂੰ ਸੜਕਾਂ ਤੇ ਲੈ ਕੇ ਆਉਣਾ। ਤੇ ਅਸੀਂ ਅੱਜ ਦਾ ਇਹ ਵਿਰੋਧ ਪ੍ਰਦਰਸ਼ਨ, ਜਿਹਦੀ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਵੀ ਲਗਾਤਾਰ ਲੋਕ ਪੂਰੇ ਗੁੱਸੇ ਦੇ ਵਿੱਚ ਹੈ ਵੀ ਜੇ ਅਸੀਂ ਇਹ ਮਾਈਨਿੰਗ ਇਸ ਇਲਾਕੇ ਦੇ ਵਿੱਚੋਂ, ਇਹ ਕ੍ਰਸ਼ਰ ਇੱਥੋਂ ਬੰਦ ਨਾ ਕੀਤੇ ਗਏ ਤੇ ਸਾਡੇ ਲਈ ਇੱਥੇ ਜੀਵਨ ਮੁਸ਼ਕਲ ਹੋ ਜਾਣਾ ਹੈ। ਉੱਥੇ ਹੀ ਤਲਵਾੜਾ, ਜਿਹੜਾ ਤਲਵਾੜੇ ਦੇ ਵਿੱਚ ਲਗਾਤਾਰ ਸਵਾਂ ਦਰਿਆ ਤੇ ਸ਼ਿਵਾਲਿਕ ਦੀ ਪਹਾੜੀਆਂ ਪੱਟੀਆਂ ਜਾ ਰਹੀਆਂ, ਉੱਥੇ ਤਲਵਾੜੇ ਦੇ ਲੋਕਾਂ ਨੇ ਵੀ ਸ਼ਮੂਲੀਅਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡਾ ਇਕੱਠ ਤੇ ਇੱਦਾਂ ਦਾ ਰੋਸ ਮੁਜ਼ਾਹਰਾ ਤਲਵਾੜੇ ਦੇ ਵਿੱਚ ਵੀ ਕਰਾਂਗੇ। ਇਹ ਤਿਆਰੀ ਹੈ, ਲੋਕ ਲਗਾਤਾਰ ਗੁੱਸੇ ਦੇ ਵਿੱਚ ਹੈ ਤੇ ਉਹਨਾਂ ਦੇ ਅੰਦਰ ਜੋਸ਼ ਹੈ ਵੀ ਅਸੀਂ ਮਾਈਨਿੰਗ ਮਾਫੀਆ ਦਾ ਜਿਹੜਾ ਕਾਰੋਬਾਰ ਹੈ ਆਪਣੇ ਇਲਾਕੇ ਦੇ ਵਿੱਚੋਂ ਖਤਮ ਕਰਾਂਗੇ। ਇਹਨੂੰ ਖਤਮ ਕੀਤੇ ਬਗੈਰ ਸਾਡਾ ਇੱਥੇ ਜੀਵਨ ਸੌਖਾ ਨਹੀਂ ਹੈ। ਅਸੀਂ ਇਸ ਵੀਡੀਓ ਦੇ ਜ਼ਰੀਏ ਜਿੱਥੇ ਤੁਹਾਨੂੰ ਦੱਸ ਰਹੇ ਹਾਂ, ਅੱਜ ਦੇ ਐਕਸ਼ਨ ਦੀ ਪੂਰੀ ਰਿਪੋਰਟ ਦੇ ਰਹੇ ਹਾਂ, ਉੱਥੇ ਇਹ ਵੀ ਗੱਲ ਕਰ ਰਹੇ ਹਾਂ ਵੀ ਇਲਾਕੇ ਦੇ ਲੋਕ ਜਿਹੜੇ ਥੋੜ੍ਹੀ ਜਿਹੀ ਜਾਗਦੀ ਜ਼ਮੀਰਾਂ ਵਾਲੇ ਹੈ, ਉਹ ਥੋੜ੍ਹਾ ਜਿਹਾ ਹੌਸਲਾ ਕਰਨ। ਇਹ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਜੇ ਇਸ ਇਲਾਕੇ ਦੇ ਵਿੱਚ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਨਹੀਂ ਰਹਿਣੇ। ਮਾਈਨਿੰਗ ਮਾਫੀਆ ਨੇ ਦਸੂਹਾ ਤੇ ਮੁਕੇਰੀਆਂ ਦੇ ਲਗਭਗ 100 ਪਿੰਡ ਖਤਮ ਕਰ ਦੇਣੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਕ੍ਰੈਸ਼ਰਾਂ ਨੂੰ ਹੋਰ ਲਗਾਉਣ ਦੀ ਇੱਥੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਇਹ 10-15 ਸਾਲਾਂ ਤੱਕ ਇੱਥੇ ਇੱਦਾਂ ਦੀ ਸ਼ਾਂਤੀ ਰਹਿ ਸਕੇਗੀ ਜਿਹੜੀ ਇਸ ਖਿੱਤੇ ਦੇ ਵਿੱਚ ਸੀਗੀ। ਤੇ ਇਲਾਕਾ ਚਾਹੇ ਜੁਗਿਆਲ ਵਾਲਾ ਜਾਂ ਉਧਰ ਵਾਲਾ ਪਾਸਾ, ਟਿੱਲੇ ਵਾਲਾ ਪਾਸਾ, ਉਹ ਵੀ ਸ਼ਾਇਦ ਇਸ ਗੱਲ ਤੋਂ ਹੁਣ ਹੀ ਉਹਨਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ, ਕਿਉਂਕਿ ਉੱਥੇ ਵੀ ਕਈ ਕ੍ਰੈਸ਼ਰ ਵਾਲਿਆਂ ਨੇ ਜ਼ਮੀਨਾਂ ਖਰੀਦ ਕੇ ਰੱਖੀਆਂ ਹੋਈਆਂ ਤੇ ਉਹ ਉਸ ਇਲਾਕੇ ਦੇ ਵਿੱਚ ਵੀ ਨਵੇਂ ਸਟੋਨ ਕ੍ਰੈਸ਼ਰ ਲਗਾਉਣ ਦੀ ਤਿਆਰੀ ਕਰ ਰਹੇ ਆ। ਤੇ ਉੱਥੋਂ ਦੇ ਲੋਕਾਂ ਨੂੰ ਪਹਿਲਾਂ ਹੀ ਖੜ੍ਹੇ ਹੋਣਾ ਚਾਹੀਦਾ ਤੇ ਇਹਨਾਂ ਸੰਘਰਸ਼ਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਤੇ ਅਸੀਂ ਅੱਜ ਦੇ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਅੱਜ ਦੇ ਭਗਵੰਤ ਮਾਨ ਸਰਕਾਰ ਦੇ ਪੁਤਲਾ ਫੂਕ ਮੁਜ਼ਾਹਰੇ ਤੋਂ ਬਾਅਦ, ਉਹਦੇ ਪ੍ਰਸ਼ਾਸਨ ਦੇ ਪੁਤਲਾ ਫੂਕ ਮੁਜ਼ਾਹਰੇ ਤੋਂ ਬਾਅਦ 7 ਦਿਨ ਦਾ ਅਲਟੀਮੇਟਮ ਦਿੱਤਾ ਵੀ ਜਿਹੜੇ ਸਟੋਨ ਕ੍ਰੈਸ਼ਰਾਂ ਨੂੰ ਇਹਨਾਂ ਨੇ ਮਾਨਤਾ ਦਿੱਤੀ ਹੈ, ਉਹਨਾਂ ਨੂੰ ਕੰਸੈਂਟ ਟੂ ਐਸਟੈਬਲਿਸ਼ਮੈਂਟ ਦੇ ਜਿਹੜੀਆਂ ਇੱਥੇ ਐਨਓਸੀ ਦਿੱਤੀਆਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ, ਉਹ ਤੁਰੰਤ ਰੱਦ ਕੀਤੀਆਂ ਜਾਣ। ਇਸ ਇਲਾਕੇ ਦੇ ਵਿੱਚ ਇੱਕ ਵੀ ਸਰਕਾਰੀ ਮਾਈਨਿੰਗ ਕਰਨ ਦੇ ਲਈ ਖੱਡ ਨਹੀਂ ਹੈ ਤੇ ਨਾ ਹੀ ਵੀ ਮਾਈਨਿੰਗ ਦਾ ਮਹਿਕਮਾ ਗੁੰਮਰਾਹ ਕਰਕੇ ਝੂਠੇ ਸੱਚੇ ਕਾਗਜ਼ ਬਣਾ ਕੇ ਤੇ ਕਿਸੇ ਵੀ ਸਟੋਨ ਕ੍ਰੈਸ਼ਰ ਨੂੰ ਇਸ ਇਲਾਕੇ ਦੇ ਵਿੱਚ ਪ੍ਰਵਾਨਗੀ ਦੇਵੇ। ਜੇ ਇੱਦਾਂ ਦੀ ਕੋਈ ਘਟਨਾ ਹੋਏਗੀ ਤੇ ਅਸੀਂ ਆਉਣ ਵਾਲੇ ਸਮੇਂ 'ਚ ਮਜਬੂਰ ਹੋਵਾਂਗੇ ਵੀ ਜੋ ਵੀ ਜਿਹੜਾ ਜੇ ਲੋਕਾਂ ਦਾ ਰੋਹ ਹੈ ਕਿਸ ਪਾਸੇ ਵੀ ਜਾਂਦਾ ਤੇ ਇਹਦੀ ਜ਼ਿੰਮੇਵਾਰੀ ਤੁਹਾਡੇ ਮਹਿਕਮੇ ਦੇ ਅਧਿਕਾਰੀਆਂ ਦੀ ਹੋਏਗੀ, ਜਿਹੜੇ ਅਧਿਕਾਰੀ ਲਗਾਤਾਰ ਇਸ ਇਲਾਕੇ ਦੀ ਸ਼ਾਂਤੀ, ਇਸ ਇਲਾਕੇ ਦੇ ਅਮਨ ਚੈਨ ਨੂੰ ਖਤਮ ਕਰਨ ਦੇ ਲਈ ਲਗਾਤਾਰ ਲੱਗੇ ਹੋਏ ਆ।
ਇਹ ਗੱਲਬਾਤ ਤੁਹਾਡੇ ਨਾਲ ਮੈਂ Dharminder Mukerian ਦੇ YouTube ਤੇ Facebook ਦੇ ਉੱਪਰ ਸਾਂਝੀ ਕਰ ਰਿਹਾ। ਅਪੀਲ ਕਰਦਾ ਵੀ ਹੋਰ ਲੋਕਾਂ ਤੱਕ ਪੁੱਜਦੀਆਂ ਕਰੋ ਤੇ ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟਾਂ ਦੇ ਵਿੱਚ ਲਗਾਤਾਰ ਦੱਸਦੇ ਰਹੋ, ਤਾਂ ਕਿ ਇਹ ਸੰਘਰਸ਼ ਨੂੰ ਹੋਰ ਤਕੜਾ ਕੀਤਾ ਜਾ ਸਕੇ ਤੇ ਜੇ ਸੰਘਰਸ਼ ਕਰਦੇ ਲੋਕਾਂ ਦੀਆਂ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਹੀਏ। ਤੇ ਆਉਣ ਵਾਲੇ 7 ਦਿਨਾਂ ਬਾਅਦ ਅਗਲੇ ਐਕਸ਼ਨ ਦਾ ਅਸੀਂ ਪ੍ਰੋਗਰਾਮ ਦਵਾਂਗੇ। ਉਹਦੇ 'ਚ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲੋਕ, ਇਲਾਕੇ ਦੇ ਲੋਕ ਇਕੱਠੇ ਹੋਣ, ਆਪਣੀਆਂ ਧਿਰਾਂ ਤੋਂ ਉੱਪਰ ਉੱਠ ਕੇ ਇਕੱਠੇ ਹੋਣ, ਤਾਂ ਕਿ ਇਲਾਕਾ, ਇਹ ਪਿੰਡ, ਇੱਥੋਂ ਦੀ ਜਿਹੜਾ ਅਮਨ ਸ਼ਾਂਤੀ ਹੈ, ਉਹਨੂੰ ਬਚਾਇਆ ਜਾ ਸਕੇ। ਧੰਨਵਾਦ ਜੀ।